ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਜਿਹੜਾ ਉਹ ਲਗਾਤਾਰ ਜਾਰੀ ਹੈ ਔਰ ਇਸ ਇਜਲਾਸ ਦੇ ਵਿੱਚ ਵੱਖ-ਵੱਖ ਮਸਲਿਆਂ ਨੂੰ ਲੈ ਕੇ ਜਿਹੜੀ ਸੱਤਾ ਧਿਰ ਹੈ ਔਰ ਵਿਰੋਧੀ ਧਿਰ ਆਹਮਣੇ ਸਾਹਮਣੇ ਵੀ ਨਜ਼ਰ ਆਈ ਹੈ। Lal Chand Kataruchakk ਸਾਡੇ ਨਾਲ ਨੇ, ਗੱਲਬਾਤ ਕਰਨਾ। ਸਰ, ਅੱਜ ਵਿਰੋਧੀ ਧਿਰ ਦੀ ਗੱਲ ਕਰੀਏ, ਅੱਜ ਸੰਗਲ ਲੈ ਕੇ ਪਹੁੰਚ ਗਈ ਵਿਰੋਧੀ ਧਿਰ ਸਦਨ ਦੇ ਅੰਦਰ। ਕਹਿੰਦੇ ਪਹਿਲਾਂ ਜੰਦਰਾ ਆਇਆ ਸੀ, ਹੁਣ ਅਸੀਂ ਸੰਗਲ ਲੈ ਕੇ ਆ ਗਏ।
ਮੈਨੂੰ ਲੱਗਦਾ ਵੀ ਗੈਰ ਜ਼ਰੂਰੀ ਜਿਹੜਾ ਨਾ ਉਹ ਅੱਜ ਮਾਹੌਲ ਬਣਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਗਈ ਹੈ। ਬੇਸਿਕਲੀ ਪੰਜਾਬ ਦੇ ਲੋਕਾਂ ਨੇ ਸਾਨੂੰ ਇਸ ਸਦਨ ਦੇ ਅੰਦਰ, ਬੜਾ ਪਵਿੱਤਰ ਸਦਨ ਆ ਸਾਡਾ, ਕਰੋੜਾਂ ਲੋਕਾਂ ਦੇ ਵਿੱਚੋਂ 117 ਬੰਦੇ ਜਿੱਤ ਕੇ ਆਉਂਦੇ ਆ ਤੇ ਇਹਨਾਂ 117 ਬੰਦਿਆਂ ਦੇ ਉੱਤੇ ਪੰਜਾਬ ਦੀ ਲੋਕਾਂ ਦੀ ਨਿਗਾਹ ਹੁੰਦੀ ਆ ਵੀ ਉਹ ਆਪਣੇ ਇਲਾਕੇ ਦੇ, ਆਪਣੇ ਲੋਕਾਂ ਦੇ ਜਿਹੜੇ ਇਸ਼ੂ ਆ ਉਹ ਰੱਖਦੇ ਆ ਕਿ ਨਹੀਂ ਰੱਖਦੇ। ਸੋ ਮੈਨੂੰ ਲੱਗਦਾ ਹੈ ਵੀ ਕਈ ਗੱਲਾਂ ਗੈਰ ਜ਼ਰੂਰੀ ਐਵੇਂ ਆ ਜਾਂਦੀਆਂ ਨੇ, ਲੇਕਿਨ ਅੱਜ ਵਿਧਾਨ ਸਭਾ ਦੇ ਇਸ ਸਦਨ ਦੇ ਅੰਦਰ ਬੜਾ ਇੱਕ ਵਧੀਆ ਇਸ਼ੂ ਆਇਆ ਆ ਔਰ ਉਹਦੇ ਉੱਤੇ ਲੋਕਾਂ ਨੇ, ਵੱਖ-ਵੱਖ ਮੈਂਬਰ ਸਾਹਿਬਾਨਾਂ ਨੇ ਚਰਚਾ ਵੀ ਕੀਤੀ ਆ ਤੇ ਉਹ ਲੋਕਾਂ ਦੇ ਜਿਹੜੇ ਭਖਦੇ ਮੁੱਦੇ ਆ ਪੰਜਾਬ ਦੇ, ਜਿਨ੍ਹਾਂ ਦੇ ਉੱਤੇ ਸਾਨੂੰ ਗੱਲ ਕਰਨੀ ਚਾਹੀਦੀ ਹੈ, ਮੈਂ ਸਮਝਦਾ ਵੀ ਉਹ ਟਰੈਕ ਲੋਕ ਪਸੰਦ ਕਰਦੇ ਆ। ਲੋਕ ਮਤਲਬ ਜਿਹੜੀ ਆ ਤੁਹਾਤੋਂ ਗੰਭੀਰਤਾ ਮੰਗਦੇ ਆ। ਸੋ ਇਸ ਕਰਕੇ ਮੈਨੂੰ ਲੱਗਿਆ ਆ ਵੀ ਅੱਜ ਬੜੇ ਅੱਛੇ ਸਵਾਲ ਆਏ, ਉਹਨਾਂ ਦੇ ਉੱਤੇ ਚੰਗੀ ਡਿਸਕਸ਼ਨ ਵੀ ਹੋਈ ਆ ਤੇ ਇਹ ਪਰੰਪਰਾ ਪੰਜਾਬ ਦੀ ਅਸੈਂਬਲੀ ਦੇ ਅੰਦਰ ਰਹਿਣੀ ਚਾਹੀਦੀ ਹੈ।
ਮਹਿਕਮੇ ਨਾਲ ਜੁੜੇ ਵੀ ਕਈ ਸਵਾਲ ਜਿਹੜੇ ਨੇ ਉਹ ਵਿਧਾਇਕਾਂ ਨੇ ਤੁਹਾਡੇ ਸਾਹਮਣੇ ਰੱਖੇ ਨੇ, ਕਿਸ ਢੰਗ ਦੇ ਨਾਲ ਉਹਨਾਂ ਸਵਾਲਾਂ ਦਾ ਹੱਲ ਹੁੰਦਾ ਨਜ਼ਰ ਆਉਂਦਾ?
ਬੜੀ ਖੂਬਸੂਰਤ ਅੱਜ ਇੱਕ ਪ੍ਰਾਈਵੇਟ ਮਤਾ ਆਇਆ। ਮੈਨੂੰ ਵੀ ਅੱਜ ਬਹੁਤ, ਮੇਰਾ ਆਪਣਾ ਵੀ ਬੜਾ ਪਿਆਰਾ ਹੈਗਾ ਆ ਵਾਤਾਵਰਨ ਦਾ ਜਿਹੜਾ ਇਸ਼ੂ ਹੈਗਾ ਆ, ਨਾਟ ਏ ਸਿੰਗਲ ਕਿ ਮੈਂ ਜੰਗਲਾਤ ਮੰਤਰੀ ਹਾਂ, ਇਸ ਕਰਕੇ ਕੁਦਰਤ ਹਰ ਮਨੁੱਖ ਦੇ ਅੰਦਰ ਹੁੰਦੀ ਹੈ, ਸੰਵੇਦਨਸ਼ੀਲਤਾ ਵੀ ਹੁੰਦੀ ਹੈ। ਤੇ ਉਹ ਅੱਜ ਇੱਕ ਬੜਾ ਇਸ਼ੂ ਆਇਆ ਔਰ ਉਹਦੇ ਉੱਤੇ ਵੱਖ-ਵੱਖ ਸਾਥੀਆਂ ਨੇ ਬੜੇ ਅੱਛੇ ਵਿਚਾਰ ਪੇਸ਼ ਕੀਤੇ ਆ, ਤਰਕ ਨਾਲ ਗੱਲਾਂ ਕੀਤੀਆਂ ਨੇ, ਕਾਵਿਕ ਰੂਪ ਨਾਲ ਗੱਲਾਂ ਕੀਤੀਆਂ ਨੇ, ਕਾਨੂੰਨ ਦੇ ਲਹਿਜ਼ੇ ਨਾਲ ਗੱਲਾਂ ਕੀਤੀਆਂ ਨੇ। ਸੋ ਵਾਤਾਵਰਨ ਸ਼ੁੱਧ ਕਿਵੇਂ ਹੋਵੇ, ਵਾਤਾਵਰਨ ਪੰਜਾਬ ਦਾ ਵਧੀਆ ਕਿਵੇਂ ਹੋਵੇ, ਇਹਦੇ ਉੱਤੇ ਮਤਲਬ ਜਿਹੜੀ ਅੱਜ ਕਾਫੀ ਵਿਚਾਰ ਚਰਚਾ ਹੋਈ ਹੈ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਮਤਲਬ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਚੇਤਨ ਤੌਰ ਤੇ ਜਿਹੜਾ ਆ ਵਾਤਾਵਰਨ ਨੂੰ ਜਿਹੜਾ ਆ ਉਹ ਸ਼ੁੱਧ ਰੱਖਣ ਦੇ ਲਈ ਜਿਹੜੀ ਜੰਗਲਾਂ ਦੀ ਭੂਮਿਕਾ ਆ, ਉਹਨਾਂ ਜੰਗਲਾਂ ਨੂੰ ਪਲਾਂਟੇਸ਼ਨ ਨੂੰ ਕਿਵੇਂ ਕਰਨਾ, ਇਹਦੇ ਉੱਤੇ ਬੜੇ ਸ਼ਾਨਦਾਰ ਜਿਹੜੇ ਸਾਇੰਟੀਫਿਕ ਰੂਟ ਪੰਜਾਬ ਦੇ ਅੰਦਰ ਬਣਿਆ। ਸੋ ਅਸੀਂ ਇਹਨਾਂ ਦਿਨਾਂ ਦੇ ਦੌਰਾਨ ਪਿਛਲੇ ਸੀਜ਼ਨ ਦੇ ਵਿੱਚ 1 ਕਰੋੜ 16 ਲੱਖ ਬੂਟੇ, ਜਿਹੜੀਆਂ ਵੱਖ-ਵੱਖ ਯੋਜਨਾਵਾਂ ਨੇ, ਸਾਡੀ ਕੈਂਪਾ ਯੋਜਨਾ ਆ, ਸ਼ਹੀਦ ਆਜ਼ਮ ਭਗਤ ਸਿੰਘ ਹਰਾਵਲ ਲਹਿਰ ਆ, ਸਾਡੀਆਂ ਗੁਰੂ ਨਾਨਕ ਬਗੀਚੀਆਂ ਨੇ, ਸਾਡੇ ਨੇਚਰ ਪਾਰਕ ਨੇ, ਉਹਨਾਂ ਦੇ ਰਾਹੀਂ ਪੰਜਾਬ ਦੀ ਜ਼ਮੀਨ ਚ ਲਾਏ ਆ। ਔਰ ਇਹਦੇ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੂਟੇ ਲਾਣਾ ਹੀ ਸਰਕਾਰ ਦਾ ਪਰਪਜ਼ ਨਹੀਂ। ਬੂਟੇ ਜਿੱਦਾਂ ਅਸੀਂ ਬੱਚਿਆਂ ਨੂੰ ਜਨਮ ਦਿੰਦੇ ਆ, ਹਰ ਪਲ ਹਰ ਘੜੀ ਸਾਡੀ ਜਾਨ ਸਾਡੇ ਬੱਚਿਆਂ 'ਚ ਹੁੰਦੀ ਆ ਤੇ ਉਹਨੂੰ ਮੌਸਮ ਤੋਂ ਕਿਵੇਂ ਬਚਾਉਣਾ, ਉਹਨੂੰ ਬਿਮਾਰੀ ਤੋਂ ਕਿਵੇਂ ਬਚਾਉਣਾ। ਸੋ ਇਸੇ ਤਰ੍ਹਾਂ ਜਿਹੜੇ ਬੂਟੇ ਆ, ਚੇਤਨ ਤੌਰ ਤੇ ਉਹਨਾਂ ਨੂੰ ਜਿੱਥੇ ਬਾਉਂਡਰੀਆਂ ਨੇ ਅਸੀਂ ਉੱਥੇ ਲਾਉਣ ਦੇ ਫੈਸਲੇ ਕੀਤੇ ਆ। ਸਾਡੇ ਕੋਲ ਕਾਲਜਸ ਨੇ, ਯੂਨੀਵਰਸਿਟੀਆਂ ਨੇ, ਪਿੰਡਾਂ ਦੇ ਅੰਦਰ ਮਤਲਬ ਪੰਚਾਇਤ ਘਰ ਨੇ, ਵਾਟਰ ਸਪਲਾਈ ਇੱਥੇ ਸਾਡਾ ਉਹ ਹੈਗਾ ਆ, ਡਿਸਪੈਂਸਰੀਆਂ ਨੇ, ਸੋ ਪਲੇ ਗਰਾਊਂਡ ਨੇ, ਜਿੱਥੇ ਘੱਟੋ ਘੱਟ ਅਵਾਰਾ ਪਸ਼ੂ ਆ ਗਏ ਉਹ ਉਹਨਾਂ ਨੂੰ ਖਾ ਨਾ ਜਾਣ। ਸੋ ਇਸ ਕਰਕੇ ਇੱਕ ਨਵਾਂ ਅਸੀਂ ਮਤਲਬ ਜਿਹੜਾ ਫੈਸਲਾ ਕੀਤਾ ਕਿ ਇਹਦੇ ਨਾਲ ਨਾਲ ਫੋਰੈਸਟ ਦੇ ਜਿੰਨੇ ਵੀ ਸਾਡੇ ਅਧਿਕਾਰੀ ਸਾਹਿਬਾਨ ਨੇ, ਵਿੱਚੇ ਹੀ ਮੈਂ, ਅਸੀਂ ਪੰਜਾਬ ਨੂੰ ਇੱਕ ਹਿੱਸੇ 'ਚ ਵੰਡ ਕੇ ਵੱਖ-ਵੱਖ ਹਿੱਸਿਆਂ 'ਚ ਉਹਨਾਂ ਨੂੰ ਗੋਦ ਲਿਆ ਏਰੀਏ ਨੂੰ। ਮੈਂ ਵੀ ਇੱਕ ਏਰੀਏ ਨੂੰ ਗੋਦ ਲਿਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ। ਸੋ ਅਸੀਂ ਹਰ ਮਹੀਨੇ ਉਹਦੀ ਫੀਡਬੈਕ ਲੈਂਦੇ ਹਾਂ ਵੀ ਤੇਰੇ ਜਿਹੜਾ ਗੋਦ ਲਿਆ ਏਰੀਆ ਆ ਉਹਦਾ ਕੀ ਰੂਪ ਹੈ, ਤੇਰਾ ਕੀ ਰੂਪ ਹੈ, ਤੇ ਜਿਹੜਾ ਮੈਂ ਲਿਆ ਉਹਦਾ ਕੀ ਰੂਪ ਹੈਗਾ ਆ। ਸੋ ਇਹ ਤੇ ਹੈਗੇ ਪ੍ਰਬੰਧਕੀ ਕੰਮ। ਮੈਂ ਜਨਰਲੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਉਹ ਵੀ ਆਪਣੀ ਭੂਮਿਕਾ ਜਿਹੜੀ ਆ ਉਹ ਅਦਾ ਕਰਨ।
ਤੁਸੀਂ ਵਾਤਾਵਰਣ ਦਾ ਜ਼ਿਕਰ ਤੇ ਕੀਤਾ, ਜੰਗਲਾਤ ਦਾ ਜ਼ਿਕਰ ਕੀਤਾ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਕਿ ਜੰਗਲਾਤ ਦੀ ਜ਼ਮੀਨਾਂ ਦੇ ਉੱਪਰ ਅਵੈਧ ਕਲੋਨੀਆਂ ਕੱਟੀਆਂ ਗਈਆਂ, ਹੋਟਲ ਬਣਦੇ ਹੋਏ ਨਜ਼ਰ ਆਏ ਔਰ ਰਸੂਖਦਾਰ ਜਿਹੜੇ ਪੋਲੀਟੀਸ਼ੀਅਨ ਸੀ ਉਹਨਾਂ ਨੇ ਹੋਟਲ ਬਣਾਉਣ ਦਾ ਕੰਮ ਕੀਤਾ, ਉਸ ਨੂੰ ਲੈ ਕੇ ਕਾਰਵਾਈਆਂ ਕਿੱਥੋਂ ਤੱਕ ਪਹੁੰਚੀਆਂ?
ਬਹੁਤ ਹੀ ਬਦਕਿਸਮਤੀ ਦੇ ਨਾਲ ਇਹ ਗੱਲ ਮੈਂ ਕਹਿ ਰਿਹਾ ਕਿ ਪੰਜਾਬ ਦੇ ਅੰਦਰ ਪਿਛਲੇ ਸਮੇਂ ਦੇ ਦੌਰਾਨ ਰਵਾਇਤੀ ਸਰਕਾਰਾਂ ਨੇ ਸ਼ੈਲਟਰ ਦਿੱਤਾ, ਇਹ ਭੂ ਮਾਫੀਆ ਜਿਹੜਾ ਹੈਗਾ ਆ ਉਹਨੂੰ ਸ਼ੈਲਟਰ ਮਿਲਿਆ। ਕੁਝ ਤੇ ਖੁਦ ਸਰਕਾਰਾਂ ਦੇ ਵਿੱਚ ਸੀਗੇ, ਉਹਨਾਂ ਨੂੰ ਤਾਂ ਸ਼ੈਲਟਰ ਕੀ ਮਿਲਣਾ ਸੀ, ਉਹਨਾਂ ਨੇ ਤੇ ਆਪ ਹੀ ਸਾਰਾ ਕੁਝ ਕੀਤਾ। ਤੇ ਕੁਝ ਜਿਹੜਾ ਖਾਸ ਕਰਕੇ ਸਾਡਾ ਇਹ ਮਤਲਬ ਜਿਹੜਾ ਮੋਹਾਲੀ ਦਾ, ਰੋਪੜ ਦਾ ਏਰੀਆ ਆ, ਉੱਥੇ ਅਸਰ ਰਸੂਖ ਵਾਲੇ ਲੋਕਾਂ ਨੇ ਮਤਲਬ ਇੱਦਾਂ ਦੇ ਕਬਜ਼ੇ ਕੀਤੇ ਆ, ਜਿਹਨੂੰ ਕਬਜ਼ੇ ਤੋੜਨ ਦੇ ਲਈ ਫੋਰੈਸਟ ਮਹਿਕਮੇ ਵੱਲੋਂ ਵੱਡੇ ਯਤਨ ਕੀਤੇ ਗਏ ਆ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਕਿ ਲਗਭਗ 1000 ਏਕੜ ਜ਼ਮੀਨ ਜਿਹੜੀ ਹੈ ਉਹ ਅਸੀਂ ਨਜਾਇਜ਼ ਕਬਜ਼ੇ ਜਿਹੜੀ ਫੋਰੈਸਟ ਦੀ ਉਹ ਛੁਡਵਾਈ ਵੀ ਹੈ ਤੇ ਭਵਿੱਖ 'ਚ ਵੀ ਜਾਰੀ ਰਹੂਗੀ। ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਸ਼ੁੱਧ ਵਾਤਾਵਰਨ ਦੇਣਾ ਇਹ ਮਾਨ ਸਾਹਿਬ ਦੀ ਸਰਕਾਰ ਦਾ ਫੈਸਲਾ ਹੈਗਾ ਆ ਤੇ ਉਹਦੇ ਤੇ ਲਗਾਤਾਰ ਕੰਮ ਕੀਤਾ ਜਾ ਰਿਹਾ।
ਜਿਹੜੇ ਤੁਸੀਂ ਕਹਿ ਰਹੇ ਹੋ ਜ਼ਮੀਨਾਂ ਤੇ ਖਾਲੀ ਕਰਾ ਲਈਆਂ, ਲੇਕਿਨ ਇਨ ਜ਼ਮੀਨਾਂ ਦੀ ਵਰਤੋਂ ਕਰਕੇ ਜਿਹੜੇ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾਉਣ ਦਾ ਕੰਮ ਕੀਤਾ ਗਿਆ, ਉਸ ਨੂੰ ਕਦੋਂ ਰਿਕਵਰ ਕੀਤਾ ਜਾਏਗਾ ਔਰ ਕਿਸ ਢੰਗ ਨਾਲ ਕੀਤਾ ਜਾਏਗਾ?
ਬਹੁਤ ਸਾਰੇ ਥਾਵਾਂ ਤੇ ਪ੍ਰੋਸੈਸ ਚੱਲ ਰਿਹਾ। ਮੋਹਾਲੀ ਦੇ ਅੰਦਰ ਅਸੀਂ ਇੱਕ ਪਿੰਡ ਦੇ ਵਿੱਚ ਜਿਹੜਾ ਇਸ ਕਿਸਮ ਦਾ ਉਹ ਘੋਟਾਲਾ ਹੋਇਆ ਸੀਗਾ, ਉਹ ਬੰਦੇ ਤੇ ਪਰਚਾ ਵੀ ਦਰਜ ਕੀਤਾ, ਬੰਦੇ ਫੜੇ ਵੀ ਆ, ਜ਼ਮੀਨ ਵੀ ਵਾਪਸ ਲਈ ਆ। ਗਾਂਹ ਉਹਨੂੰ ਅਗਲਾ ਜਿਹੜਾ ਨੁਕਸਾਨ ਕੀਤਾ ਉਹਦੀ ਭਰਪਾਈ ਲਈ ਵੀ ਕੋਰਟ ਦਾ ਪ੍ਰੋਸੈਸ ਚੱਲ ਰਿਹਾ।
ਸੁੱਖ ਵਿਲਾ ਨੂੰ ਲੈ ਕੇ ਵੀ ਇਸੇ ਤਰ੍ਹਾਂ ਦੀ ਕਾਰਵਾਈ ਹੋਊ?
ਨਹੀਂ, ਇਹ ਤਾਂ ਚਲੋ ਮਾਨਯੋਗ ਮੁੱਖ ਮੰਤਰੀ ਜੀ ਨੇ ਪੰਜਾਬ ਦੇ ਲੋਕਾਂ ਨੂੰ ਦੱਸਿਆ, ਜਿਹਨੇ ਪੰਜਾਬ ਦੀ ਇਕੋਨਮੀ ਨੂੰ, ਪੰਜਾਬ ਦੀ ਇਕੋਨਮੀ ਦਾ ਜਿਹਨੇ ਵੀ ਨੁਕਸਾਨ ਕੀਤਾ, ਮਾਨ ਸਾਹਿਬ ਦੀ ਬੜੀ ਸਪਸ਼ਟ ਲਾਈਨ ਹੈ ਵੀ ਚਾਹੇ ਉਹ ਉੱਧਰ ਹੋਵੇ ਚਾਹੇ ਇੱਧਰ ਹੋਵੇ, ਉਹ ਬਖਸ਼ਿਆ ਨਹੀਂ ਜਾਏਗਾ।
ਬਿਲਕੁਲ, ਦੇਖੋ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ, ਜਿਸ ਨੇ ਵੀ ਪੰਜਾਬ ਦੇ ਮਾਲੀ ਖਜ਼ਾਨੇ ਨੂੰ ਚੂਨਾ ਲਾਉਣ ਦਾ ਕੰਮ ਕੀਤਾ, ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ, ਉਹ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਕੋਈ ਵੀ ਹੋਏ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Chandigarh.
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ 'ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।